ਮਾਨ ਸਨਮਾਨ ਦੀ ਜਗਾ ਬਖਸ਼ ਕਰਦੇ ਆ ਤੇ ਆਪਣੇ ਦਰਬਾਰ ਦੇ ਵਿੱਚ ਵੀ ਪੂਰਾ ਮਾਨ ਸਨਮਾਨ ਬਖਸ਼ ਕਰਦੇ ਆ ਸੋ ਉਸੇ ਅੱਜ ਅੱਜ ਅਸੀਂ ਇਹ ਕਹਿੰਦੇ ਬਹੁਤ ਵੱਡਾ ਮਾਨ ਮਹਿਸੂਸ ਕਰਦੇ ਆ ਕਿ ਪੰਜਾਬੀ ਜਿੱਥੇ ਵੀ ਜਾਂਦੇ ਆਪਣੀ ਇੱਕ ਛਾਪ ਛੱਟ ਆਉਂਦੀ ਹੈ ਇਸੇ ਲਈ ਤਹਿਤ ਅੱਜ ਡੀ ਵੀ ਡੀ ਆਈ ਵੀ ਇਵੈਂਟ ਕੰਪਨੀ ਬਟੂ ਦबई ਵਿਖੇ ਬਹੁਤ ਫੇਮਸ ਹੋਟਲ ਦੇ ਵਿੱਚ 5 ਸਟਾਰ ਹੋਟਲ ਦੇ ਵਿੱਚ ਇੱਕ ਅਵਾਰਡ ਕਰਵਾਇਆ ਗਿਆ ਜਿਸ ਦਾ ਨਾਮ ਹੈ ਦਾ ਆਈਕੋਨਿਕ ਅਵਾਰਡ ਇਹਦੇ ਵਿੱਚ ਉਹਨਾਂ ਸ਼ਖਸੀਤਾਂ ਦਾ ਸਨਮਾਨ ਕੀਤਾ ਗਿਆ ਉਹਨਾਂ ਨੂੰ ਅਵਾਰਡ ਦਿੱਤੇ ਗਏ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਮਿਹਨਤ ਤੇ ਬਲ ਬੁੱਤੇ ਤੇ ਆਪਣੀਆਂ ਬੁਲੰਦੀਆਂ ਛੂਹਿਆ ਤੇ ਆਪਣੀਆਂ ਬੁਲੰਦੀਆਂ ਪ੍ਰਾਪਤ ਕੀਤੀਆਂ ਤੇ ਅੱਜ ਉਹਨਾਂ ਦਾ ਨਾਮ ਪੂਰੇ ਵਰਲਡ ਦੇ ਵਿੱਚ ਪੂਜ ਰਿਹਾ ਜਿਦੇ ਵਿੱਚ ਬਹੁਤ ਵੱਡੇ ਵੱਡੇ ਸੋਸ਼ਲ ਵਰਕਰ ਰਾਜਨੀਤਿਕ ਤੇ ਧਾਰਮਿਕ ਅਤੇ बिजनेਸਮੈਨ ਬੰਦੇ ਆਏ ਨੇ ਤੇ ਬਹੁਤ ਖੁਸ਼ੀ ਦੀ ਗੱਲ ਸਭ ਤੋਂ ਵੱਡੀ ਇਹ ਸੀ ਕਿ ਜਿੰਨੀ ਵੀ ਇੱਥੇ ਪਬਲਿਕ ਪਹੁੰਚੀ ਸੀ ਜਿੰਨੀਆਂ ਵੀ ਇੱਥੇ ਸ਼ਕਤੀ ਤਾਂ ਪਹੁੰਚੀਆਂ ਸੀ ਕਿਉਂਕਿ ਇਹ ਦਾ ਪੰਜਾਬੀ ਆਈਕਨਿਕ ਅਵਾਰਡ ਹੈ ਕਿਉਂਕਿ ਜਿਹੜੇ ਪੰਜਾਬੀ ਨੇ ਉਹ ਭਾਵੇਂ ਕਿ ਸਾਡੀ ਭਾਸ਼ਾ ਹੈ ਪੰਜਾਬੀ ਪਰ ਜਿੰਨੇ ਵੀ ਇੱਥੇ ਪਹੁੰਚੇ ਸੀ ਪੰਜਾਬੀ ਸਾਰਿਆਂ ਨੇ ਦਸਤਾਰਾਂ ਸਜਾਈਆਂ ਸੀ ਇਹ ਬਹੁਤ ਵੱਡੀ ਗੱਲ ਹੈ ਕਿ ਦਸਤਾਰਾਂ ਸਜਾਉਣ ਦੀ ਜਿਹੜੀ ਸੇਵਾ ਸੀ ਉਹ ਵਿਰਸਾ ਸੰਭਾਲ ਸਰਦਾਰੀ ਲਹਿਰ ਨੇ ਸਾਰੀਆਂ ਦਸਤਾਰਾਂ ਨਾਲੇ ਤਾਂ ਉਹਨਾਂ ਸਖੀਰਾਂ ਉਹਨਾਂ ਟੀਮ ਮੈਂਬਰਾਂ ਨੂੰ ਮੀਟ ਕੀਤੀਆਂ ਜਿਹੜੇ ਇੱਥੇ ਪਹੁੰਚੇ ਸੀ ਅੱਗੇ ਬਹੁਤ ਖੁਸ਼ੀ ਦੀ ਗੱਲ ਸੀ ਵੀ ਸਾਰਿਆਂ ਨੇ ਬਹੁਤ ਖੁਸ਼ੀ-ਖੁਸ਼ੀ ਇਹ ਦਸਤਾਰਾਂ ਸਜਾਈਆਂ ਭਾਵੇਂ ਕਿ ਉਸ ਦਸਤਾਰਾਂ ਸਜਾਉਣ ਦੇ ਵਿੱਚ ਅੰਗਰੇਜ਼ ਵੀ ਸੀ ਕਾਲੇ ਵੀ ਸੀ ਗੋਰੇ ਵੀ ਸੀ ਪਾਕਿਸਤਾਨੀ ਵੀ ਸੀ ਤੇ ਨਾਲ ਇਹ ਤੇ ਦਵਾਈ ਦੇ ਜਿੰਨੇ ਵੀ ਸ਼ੇਖ ਸਾਹਿਬਾਨ ਨੇ ਉਹ ਵੀ ਸੀ ਤੇ ਸਾਰਿਆਂ ਨੇ ਬੜੇ ਪਿਆਰ ਤੇ ਸ਼ਤਕਾਰ ਦੇ ਨਾਲ 17 ਸਜੀਆਂ ਬਹੁਤ ਖੁਸ਼ੀ ਹੋਈ ਕਿ ਵਿਰਸਾ ਸੰਭਾਲ ਸਰਦਾਰੀ ਆ ਜਿੱਥੇ ਕਿ ਪੂਰੇ ਵਰਲਡ ਦੇ ਵਿਰਸਾ ਮਨਵਾਉਂਦੀ ਹੈ ਦੁਬਈ ਦੇ ਵਿੱਚ ਹਰ ਸਾਲ ਤੇਵਾ ਮਨਵਾਉਂਦੀ ਹੈ ਤੇ ਡੀਆਈਵੀ ਇਵੈਂਟ ਕੰਪਨੀ ਵੱਲੋਂ ਕਰਵਾਇਆ ਜਿਹੜਾ ਹੈ ਅਵਾਰਡ ਸ਼ੋਅ ਸੀ ਉਹਦੇ ਵਿੱਚ ਵੀ ਆਪਾਂ ਨੂੰ ਸੇਵਾ ਨਿਵਾਉਣ ਦਾ ਮੌਕਾ ਮਿਲਿਆ ਤੋਂ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਅਸੀਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਪੇਸ਼ ਕਰਦੇ ਹਾਂ ਅਤੇ ਵਿਸ਼ੇਸ਼ ਤੌਰ ਤੇ ਵਧਾਈ ਪੇਸ਼ ਕਰਦੇ ਹਾਂ ਸਾਡੇ ਅਲਾਕੇ ਦੀ ਸ਼ਾਨ ਇੰਦਰਜੀਤ ਸਿੰਘ ਜੀ ਮੁੰਡੇ ਤੇ ਉਹਨਾਂ ਨੂੰ ਵੀ ਇੱਥੇ ਇਸ ਤੌਰ ਤੇ ਸਨਮਾਨਤ ਕੀਤਾ ਕਿਉਂਕਿ ਉਹਨਾਂ ਨੇ तकरीबन 60 ਸਾਲਾਂ ਤੋਂ ਲੈ ਕੇ ਜਿਹੜੀ ਮਿਹਨਤ ਹਾਸਲ ਕੀਤੀ ਆ ਮਿਹਨਤ ਕਰਕੇ ਉਹਨਾਂ ਨੇ ਆਪਣਾ ਬਗਲੰਦੀ ਹਾਸਲ ਕੀਤੇ ਹਨ ਉਹਨਾਂ ਨੂੰ ਵੀ ਉਹਨਾਂ ਦੇ ਬਗਲੰਦੀਆ ਦੇਖਦੇ ਹੋਏ ਇੱਥੇ ਸਨਮਾਨਤ ਕੀਤਾ ਗਿਆ ਮੈਂ ਸਾਡੇ ਪਰਮ ਬੰਦੇ ਅੰਦਰ ਸਿੰਘ ਤੇ ਉਹਨਾਂ ਦੀ ਸਮੂਚੀ ਮੈਨੇਜਮੈਂਟ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇੱਥੇ ਸੱਦ ਕੇ ਇਹ ਸੇਵਾ ਬਖਸ਼ੀ ਬਹੁਤ ਬਹੁਤ ਧੰਨਵਾਦ ਵੈਰੀ ਗੁੱਡ ਜੀ ਖਤਾਲਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਈਕਨ ਅਵਾਰਡ ਡੀਆਈ ਦੀ ਦੁਬਈ ਉਹਦੇ ਵਿੱਚ ਮਨਦੀਪ ਸਿੰਘ ਐਕਟਰ ਨੇ ਪਗੰਦੀ ਸੇਵਾ ਨਵਾਇ ਜੋ ਪੰਜਾਬ ਚ ਵੀ ਔਰ ਇੰਡੀਆ ਚ ਵੀ ਦੁਬਈ ਚ ਨੇ ਸੇਵਾ ਅਨੁਭਵ ਨੇ ਲੈਂਦੇ ਆ ਅੱਜ ਦੁਬਈ ਚ ਵੀ ਇਹਨਾਂ ਨੇ ਪਗੰਦੀ ਸੇਵਾ ਨਵਾਇ ਮਸਮਰ ਰਚਦੇ ਕਲਾ ਜ ਰੱਖੇ ਆ